ਸਰ, ਸਾਨੂੰ ਸੂਚਨਾ ਮਿਲੀ ਸੀ ਕਿ ਦੀਨਾਨਗਰ 'ਚ ਕੁਝ ਦੁਕਾਨਦਾਰ ਕੀ ਇਹ ਡੁਪਲੀਕੇਟ ਸਮਾਨ ਸਾਡੀ ਕੰਪਨੀ ਦਾ ਸੇਲ ਕਰਦੇ ਪਏ ਆ। ਸੈਂਪਲਿੰਗ ਕੀਤੀ ਅਸੀਂ ਇੱਥੇ ਮੁੰਡਾ ਭੇਜ ਕੇ ਤੇ ਸਾਨੂੰ ਡੁਪਲੀਕੇਟ ਮਿਲ ਗਿਆ ਮਾਲ। ਫਿਰ
ਸਪੀਡ ਸਰਚ ਕੰਪਨੀ ਦੇ ਆਏ ਸੀ, ਉਹਨਾਂ ਨੇ ਉਹਨਾਂ ਦੇ ਨਾਲ ਪੁਲਿਸ ਨੇ ਰੇਡ ਕੀਤਾ ਤੇ ਤੇ ਗਏ ਸੀ ਤੇ ਉੱਥੋਂ ਉਹਨਾਂ ਨੇ ਜਿਹੜਾ ਚੈਕਿੰਗ ਦੌਰਾਨ ਜਿਹੜਾ ਡੁਪਲੀਕੇਟ, ਨਕਲੀ ਜਿਹੜਾ ਸਮਾਨ ਬਰਾਮਦ ਕੀਤਾ ਜਿਸ
ਸਾਨੂੰ ਕੋਈ ਬੰਦਾ ਸਮਾਨ ਦੇ ਗਿਆ ਔਰ ਬਾਹਰੋਂ ਆਉਂਦਾ ਕਿ ਬੰਦਾ ਰੱਬ ਜਾਣੇ ਕੌਣ ਸੀ। ਸਮਾਨ ਮਤਲਬ ਕੰਪਨੀ ਤੋਂ ਦਸ ਵੀਹ ਮਤਲਬ ਸਾਨੂੰ ਸਸਤਾ ਦੇ ਦਿੰਦਾ ਸੀ ਉਹ, ਦੋ ਚਾਰ ਰੁਪਏ ਘਟਾ ਕੇ। ਤੇ ਅਸੀਂ ਉਹ ਸਮਾਨ ਲਿਆਏ ਤੇ ਕੰਪਨੀ ਲੈ ਕਹਿੰਦੇ ਜੀ ਉਹ ਮਾਲ ਡੀ ਹੈ। ਮੈਂ ਸਾਨੂੰ ਪਤਾ ਨਹੀਂ ਜੀ ਅਸੀਂ ਸਮਾਨ ਲੈਣਾ।
ਦੀਨਾਨਗਰ ਕਰਿਆਨਾ ਸਟੋਰ ਤੇ ਛਾਪੇਮਾਰੀ, ਭਾਰੀ ਮਾਤਰਾ 'ਚ ਡੁਪਲੀਕੇਟ ਸਮਾਨ ਬਰਾਮਦ। ਪੁਲਿਸ ਨੇ ਦੁਕਾਨਦਾਰ ਮਾਲਕ ਨੂੰ ਕਾਬੂ ਕਰ ਕੀਤਾ ਮਾਮਲਾ ਦਰਜ। ਸ਼ਹਿਰ ਅੰਦਰ ਇੱਕ ਕੰਪਨੀ ਦਾ ਨਕਲੀ ਸਮਾਨ ਵੇਚਣ ਵਾਲੇ ਇੱਕ ਕਰਿਆਨਾ ਸਟੋਰ ਤੇ ਛਾਪੇਮਾਰੀ ਕਰਕੇ ਪੁਲਿਸ ਨੇ ਭਾਰੀ ਮਾਤਰਾ 'ਚ ਡੁਪਲੀਕੇਟ ਪ੍ਰੋਡਕਟ ਬਰਾਮਦ ਕੀਤੇ ਹਨ। ਪੁਲਿਸ ਨੇ ਦੁਕਾਨ ਮਾਲਕ ਨੂੰ ਗ੍ਰਿਫਤਾਰ ਕਰਕੇ ਪਰਚਾ ਦਰਜ ਕਰ ਲਿਆ ਹੈ। ਕੰਪਨੀ ਦੇ ਨੁਮਾਇੰਦੇ ਸੰਨੀ ਅਹੂਜਾ ਨੇ ਦੱਸਿਆ ਕਿ ਉਹ Speed Search and Security Company ਦੇ ਫੀਲਡ ਅਫਸਰ ਹਨ ਅਤੇ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਦ- ਦੀਨਾਨਗਰ ਸ਼ਹਿਰ ਅੰਦਰ ਕੁਝ ਦੁਕਾਨਦਾਰ ਉਹਨਾਂ ਦੀ ਕੰਪਨੀ ਦਾ ਡੁਪਲੀਕੇਟ ਮਾਲ ਸਪਲਾਈ ਕਰਕੇ ਕੰਪਨੀ ਦਾ ਨੁਕਸਾਨ ਕਰ ਰਹੇ ਹਨ, ਜਿਸ ਦੇ ਆਧਾਰ ਤੇ ਕੰਪਨੀ ਨੇ ਆਪਣੇ ਮੁਲਾਜ਼ਮ ਭੇਜ ਕੇ ਸੈਂਪਲਿੰਗ ਕੀਤੀ ਅਤੇ ਸ਼ਹਿਰ ਦੇ ਮੇਨ ਬਾਜ਼ਾਰ 'ਚ ਸਥਿਤ ਟੇਕ ਚੰਦ ਐਂਡ ਸੰਸ ਦੇ ਕਰਿਆਨਾ ਸਟੋਰ ਅੰਦਰ ਮਾਲ ਨਕਲੀ ਪਾਇਆ ਗਿਆ। ਉਹਨਾਂ ਦੱਸਿਆ ਕਿ ਛਾਪੇਮਾਰੀ ਦੌਰਾਨ ਦੁਕਾਨ ਅੰਦਰੋਂ ਮੌਕੇ ਤੇ ਹੀ red Harpic, blue Harpic, All Out, ਸ਼ੀਸ਼ੇ ਸਾਫ਼ ਕਰਨ ਵਾਲੀ ਕੋਲੀਨ, ਲਾਈਜ਼ੋਲ ਅਤੇ ਡਿਟੋਲ ਦੇ ਨਕਲੀ ਪ੍ਰੋਡਕਟ ਵੱਡੀ ਮਾਤਰਾ 'ਚ ਬਰਾਮਦ ਹੋਏ। ਉਧਰ ਥਾਣਾ ਦੀਨਾਨਗਰ ਦੇ ਐਸਐਚਓ ਦਵਿੰਦਰ ਸਿੰਘ ਨੇ ਦੱਸਿਆ ਕਿ ਨਕਲੀ ਸਮਾਨ ਵੇਚਣ ਦੇ ਦੋਸ਼ਾਂ ਹੇਠ ਦੁਕਾਨਦਾਰ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਉਹ ਕੀ ਡੈਜੀਗਨੇਸ਼ਨ ਤੁਹਾਡਾ, ਤੁਸੀਂ ਅੱਜ ਪਹੁੰਚੇ ਦੁਕਾਨ?
ਸਰ, ਮੇਰਾ ਨਾਮ ਸਨੀ ਆਹੂਜਾ ਜੀ, ਮੈਂ ਫੀਲਡ ਅਫਸਰ ਹਾਂ Speed Search and Security Company 'ਚ।
ਜੀ।
ਸਰ, ਸਾਡੀਆਂ ਆਥੋਰਾਈਜ਼ਡ ਕੰਪਨੀਆਂ ਨੇ ਰੈਕੇਟ ਬੈਨ ਕਰਾਈ ਸਰ, ਤੇ ਉਹਦੇ ਸਰ ਸਾਨੂੰ ਸੂਚਨਾ ਮਿਲੀ ਸੀ ਕਿ ਦੀਨਾਨਗਰ 'ਚ ਕੁਝ ਦੁਕਾਨਦਾਰ ਕੀ ਇਹ ਡੁਪਲੀਕੇਟ ਸਮਾਨ ਸਾਡੀ ਕੰਪਨੀ ਦਾ ਸੇਲ ਕਰਦੇ ਪਏ ਆ।
ਜੀ।
ਤੇ ਅਸੀਂ ਥੋੜ੍ਹਾ ਜਿਹਾ ਸਰਵੇ ਕੀਤਾ ਜੀ, ਦੋ ਤਿੰਨ ਦਿਨ ਹੋ ਗਏ ਸਾਨੂੰ ਲੱਗਿਆਂ ਨੂੰ, ਤੇ ਸਾਨੂੰ ਆਹ ਦੁਕਾਨ ਆ ਇੱਕ ਟੇਕ ਚੰਦ ਐਂਡ ਸੰਸ, ਇੱਥੇ ਸਾਨੂੰ ਸੈਂਪਲਿੰਗ ਕੀਤੀ ਅਸੀਂ ਇੱਥੇ ਮੁੰਡਾ ਭੇਜ ਕੇ ਤੇ ਸਾਨੂੰ ਡੁਪਲੀਕੇਟ ਮਿਲ ਗਿਆ ਮਾਲ। ਫਿਰ ਅਸੀਂ ਕੰਪਨੀ ਨਾਲ ਗੱਲ ਕੀਤੀ ਜੀ, ਕੰਪਨੀ ਨੇ ਅਥਾਰਟੀ ਲੈਟਰ ਦਿੱਤਾ। ਫਿਰ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ, ਉਹਨਾਂ ਦੇ ਨੋਟਿਸ 'ਚ ਲਿਆਂਦਾ ਜੀ ਸਾਰਾ ਕੁਝ। ਫਿਰ ਡੀਐਸਪੀ ਸਾਹਿਬ ਨੂੰ ਮਿਲੇ ਆ ਤੇ ਫਿਰ ਅਸੀਂ ਥਾਣੇ ਜਾ ਕੇ ਨਾਲ ਟੀਮ ਲਿਆ ਕੇ ਜੀ ਜਿਹੜਾ ਮਾਲ ਡੁਪਲੀਕੇਟ ਮਿਲਿਆ, ਸਾਰਾ ਪੁਲਿਸ ਦੀ ਹਾਜ਼ਰੀ 'ਚ ਜ਼ਬਤ ਕਰ ਲਿਆ ਜੀ।
ਸਰ, ਕੀ ਕੀ ਪ੍ਰੋਡਕਟ ਨਾਮ ਹੈਗੇ ਜਿਹੜੇ ਤੁਹਾਡੇ ਕੋਲ ਅੱਜ ਜਿਹੜੇ ਡੁਪਲੀਕੇਟ ਫੜੇ?
ਸਰ, ਇਹ ਬਲੂ ਹਾਰਪਿਕ ਆ ਇੱਕ, ਰੈੱਡ ਹਾਰਪਿਕ ਆ ਜੀ, ਆਲ ਆਊਟ ਆ ਸਰ, ਤੇ ਕੋਲੀਨ ਆ ਸ਼ੀਸ਼ੇ ਸਾਫ਼ ਕਰਨ ਵਾਲੀ, ਤੇ ਇੱਕ ਲਾਈਜ਼ੋਲ ਜਿਹੜੀ ਫਰਨੈਲ ਟਾਈਪ ਹੁੰਦੀ ਹੈ ਜੀ, ਇੱਕ ਡੈਟੋਲ ਸਾਬਣ।
ਅੱਛਾ ਜੀ। ਜੀ। ਕੀ ਕੁਆਂਟੀਟੀ ਕੀ ਹੈ ਜਿਹੜੀ ਫੜੋਈ ਹੈ ਤੁਹਾਡੇ, ਕਿੰਨੀ ਹੈ?
ਕੁਆਂਟੀਟੀ ਹੈਵੀ ਆ ਸਰ, ਹੈਵੀ ਹੈ ਜੀ।
ਹੈਵੀ ਹੈ। ਤੇ ਸਰ, ਇਹਦੀ ਕੋਈ ਸੂਚਨਾ ਤੁਹਾਨੂੰ ਅਹ, ਮਿਲੀ ਸੀ, ਕੋਈ ਗੁਪਤ ਸੂਚਨਾ ਮਿਲੀ ਜਾਂ ਕਿਸ ਤਰ੍ਹਾਂ?
ਗੁਪਤ ਸੂਚਨਾ ਸਰ, ਸਾਡੇ ਸੋਰਸ ਹੁੰਦੇ ਆ ਜੀ ਹਰ ਸ਼ਹਿਰ 'ਚ, ਉਹ ਦੇ ਦਿੰਦੇ ਆ। ਈਵਨ ਕਿ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਸ਼ਹਿਰ 'ਚ ਡਿਸਟ੍ਰੀਬਿਊਟਰ ਹੁੰਦਾ ਹਰ ਇੱਕ ਪ੍ਰੋਡਕਟ ਦਾ ਜੀ, ਉਹਨਾਂ ਦੀ ਸੇਲ ਘਟ ਜਾਂਦੀ ਹੈ ਜੀ ਜਦੋਂ ਸ਼ਹਿਰ 'ਚ ਕੋਈ ਡੁਪਲੀਕੇਟ ਪ੍ਰੋਡਕਟ ਆ ਜਾਂਦਾ।
ਜੀ।
ਉਹ ਫਿਰ ਕੰਪਨੀ ਪੁੱਛਦੀ ਆ ਕਿ ਇਹ ਸੇਲ ਕਿਉਂ ਘਟੀ ਹੈ। ਉਹ ਕੰਪਨੀ ਪੁੱਛਦੀ ਹੈ ਸੇਲ ਕਿਉਂ ਘਟੀ ਹੈ, ਡਿਸਟ੍ਰੀਬਿਊਟਰ ਨੂੰ ਪੁੱਛਦੀ ਹੈ। ਡਿਸਟ੍ਰੀਬਿਊਟਰ ਸੇਲਜ਼ਮੈਨ ਹੁੰਦੇ ਆ ਹਰੇਕ ਮਾਰਕੀਟ ਦੇ। ਉਹ ਕੰਪਨੀ ਇਸ ਚੀਜ਼ ਨੂੰ ਦੇਖਦੀ ਹੈ ਜੀ, ਮੇਰੀ ਇੱਕ ਸ਼ਹਿਰ ਦੇ ਵਿੱਚ ਸੌ ਪੇਟੀਆਂ ਦੀ ਸੇਲ ਹੈ, ਪੰਜਾਹ ਦੀ ਕਿੱਦਾਂ ਰਹਿ ਗਈ ਇੱਕਦਮ?
ਜੀ।
ਉਹ ਫਿਰ ਪਤਾ ਇੱਦਾਂ ਹੀ ਲੱਗਦਾ ਜੀ ਕਿ ਡੁਪਲੀਕੇਟ ਮਾਲ ਆ ਗਿਆ।
ਇਹ ਮਾਲ ਖੁਦ ਤਿਆਰ ਕਰਦੇ ਸੀ ਜਾਂ ਇਹ ਵੀ ਕਿਸੇ ਕੋਲ ਲੈ ਕੇ ਆਉਂਦੇ?
ਨਹੀਂ, ਇਹ ਕਿਸੇ ਕੋਲ, ਜਿੱਥੇ ਤੱਕ ਸਾਨੂੰ ਪਤਾ ਲੱਗਾ ਜੀ, ਇਹ ਕਿਸੇ ਕੋਲ ਬੰਦਾ ਲੈ ਕੇ ਆਂਦਾ। ਇਹ ਦੱਸਦੇ ਨਹੀਂ ਪਏ, ਇਹ ਦੱਸਦੇ ਆ ਕਿ ਕੋਈ ਆਂਦਾ ਦੇ ਜਾਂਦਾ। ਬਾਕੀ ਉਹ ਤਫਤੀਸ਼ ਦਾ ਵਿਸ਼ਾ ਜੀ।
ਜਿੱਥੋਂ ਇਹ ਲੈ ਕੇ ਆਉਂਦੇ, ਤੁਸੀਂ ਉਹਦੇ ਤੱਕ ਵੀ ਤਹਿ ਤੱਕ ਪਹੁੰਚੋਗੇ?
ਬਿਲਕੁਲ ਜਾਵਾਂਗੇ ਸਰ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਹੁਣ?
ਪੁਲਿਸ ਵੱਲੋਂ ਸਰ ਹੁਣ ਮਾਲ ਲੈ ਕੇ ਚੱਲੇ ਆ ਥਾਣੇ।
ਅੱਛਾ ਜੀ।
ਦੇਖਦੇ ਆ ਕੀ ਐਫ ਆਈ ਆਰ ਚ ਹੁੰਦਾ, ਉਹ ਤੁਹਾਨੂੰ ਅਸੀਂ ਬਰੀਫ ਕਰ ਨਹੀਂ, ਹੋਣੀ ਆ ਸਰ ਅਜੇ।
ਐਫ I R ਹੋ ਗਈ ਹੈ ਜਾਂ ਅਜੇ ਹੋਣੀ ਹੈ? ਕਿਹੜੇ ਕਿਹੜੇ ਬੰਦੇ ਵਿੱਚ ਨਾਂ ਕੋਈ ਯਾਦ ਹੋਈ? ਕਿਹੜੀ ਦੁਕਾਨ ਦਾ ਕੀ ਨਾਂ ਹੈਗਾ ਮਾਲਕ?
ਟੇਕ ਚੰਦ ਐਂਡ ਸੰਸ ਆ ਲਿਖਿਆ ਜੀ ਦੁਕਾਨ ਦਾ ਨਾਮ।
ਠੀਕ ਹੈ ਸਰ।
ਠੀਕ ਸਰ।
ਇਹ ਪੁਲਿਸ ਵੱਲੋਂ ਕੋਈ ਕੰਪਨੀ ਦੇ ਮਾਲਕ ਵੀ ਆਏ ਤੇ ਕੀ ਹੈ, ਕੀ ਹੈ ਮਸਲਾ, ਕੀ ਨਾਂ ਤੁਹਾਡਾ, ਕੀ ਹੈ?
ਨਾਮ ਮੇਰਾ ਵਿੱਕੀ ਹੈ।
ਕੀ ਹੋਇਆ, ਕੀ ਮਸਲਾ?
ਸਾਨੂੰ ਕੋਈ ਬੰਦਾ ਸਮਾਨ ਦੇ ਗਿਆ, ਉਹ ਬਾਹਰੋਂ ਆਉਂਦਾ ਕਿ ਬੰਦਾ ਰੱਬ ਜਾਣੇ ਕੌਣ ਸੀ। ਸਮਾਨ ਮਤਲਬ ਕੰਪਨੀ ਤੋਂ ਦਸ ਵੀਹ ਮਤਲਬ ਸਾਨੂੰ ਸਸਤਾ ਦਿੰਦਾ ਸੀ ਉਹ, ਦੋ ਚਾਰ ਰੁਪਏ ਘਟਾ ਕੇ।
ਅੱਛਾ।
ਤੇ ਅਸੀਂ ਉਹ ਸਮਾਨ ਲਿਆਏ ਤੇ ਕੰਪਨੀ ਲਿਆ ਕਹਿੰਦੇ ਜੀ ਉਹ ਮਾਲ ਡੀ ਹੈ। ਮੈਂ ਸਾਨੂੰ ਪਤਾ ਨਹੀਂ ਜੀ ਅਸੀਂ ਸਮਾਨ ਲੈਣਾ।
ਕਿਹੜੀ ਕੰਪਨੀ ਦੇ?
ਇਹ ਮੇਰੇ ਖਿਆਲ ਰੈਕਟ ਕੰਪਨੀ।
ਕਿਹੜੇ ਕਿਹੜੇ ਪ੍ਰੋਡਕਟ ਹੈਗੇ ਜੀ?
ਇੱਕ ਉਹੀ ਤੁਹਾਡਾ ਹਾਰਪਿਕ ਹੀ, ਇੱਕ ਕਲੀਨ ਹੀ।
ਅੱਛਾ।
ਇੱਕ ਮੇਰੇ ਖਿਆਲ ਉਹੀ ਲਿਜ਼ੋਲ।
ਤੇ ਉਹ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਕੀ ਡੁਪਲੀਕੇਟ ਪਾਇਆ ਗਿਆ ਫਿਰ?
ਪਤਾ ਨਹੀਂ, ਉਹ ਕਹਿੰਦੇ ਸਾਡੀ ਡਿਊਟੀ ਮੈਂ ਲੈ ਲਓ, ਸਾਨੂੰ ਇਤਰਾਜ਼ ਨਹੀਂ।
ਨਹੀਂ, ਡੁਪਲੀਕੇਟ ਪਾਇਆ ਗਿਆ ਸਰ?
ਉਹ ਚੈੱਕ ਕਰਕੇ ਪਤਾ ਲੱਗੇਗਾ ਨਾ।
ਅੱਛਾ।
ਕਹਿਣ ਨੂੰ ਤਾਂ ਅਗਲੇ ਕਹਿ ਰਹੇ ਆ, ਸਾਨੂੰ ਨਹੀਂ ਪਤਾ ਹੈਗਾ ਚੀਜ਼ ਇਹ ਚੈੱਕ ਕਰ।
ਤੁਹਾਨੂੰ ਪਤਾ ਨਹੀਂ ਵੀ ਇਹ ਡੁਪਲੀਕੇਟ?
ਨਾ।
ਤੁਸੀਂ ਉਸ ਨਾਲ ਲੈਂਦੇ ਰਹੇ।
ਹਾਂਜੀ।
ਤੇ ਸਸਤਾ ਵੇਚਦੇ ਫਿਰ ਉਹਦੇ ਉੱਤੇ ਐਮ
ਸਾਨੂੰ ਉਹਨੂੰ ਉਹਨੂੰ ਸਸਤਾ ਮਿਲਦਾ ਸੀ, ਸਸਤਾ ਵੇਚਦੇ।
ਓਕੇ। ਬਾਜ਼ਾਰ 'ਚ ਛਾਪੇਮਾਰੀ ਕੀਤੀ ਗਈ ਹੈ, ਕੀ ਮਸਲਾ ਸੀਗਾ ਤੇ ਕੀ ਅਹ,
ਇਹ ਜੀ ਸਾਨੂੰ ਅੱਜ ਸੰਨੀ ਜੀ, ਸੰਨੀ ਅਹੂਜਾ ਜੀ ਆਏ ਸੀ ਆਪਣੇ ਕੰਪਨੀ ਦੇ, ਆਪਣੇ ਸਪੀਡ ਸਰਚ ਕੰਪਨੀ ਦੇ ਆਏ ਸੀ। ਉਹਨਾਂ ਨੇ ਉਹਨਾਂ ਦੇ ਨਾਲ ਪੁਲਿਸ ਨੇ ਰੇਡ ਕੀਤਾ ਤੇ ਵਿਸ਼ਾਲ ਮਹਾਜਨ ਜੀ ਦੀ ਦੁਕਾਨ ਤੇ ਗਏ ਸੀ ਤੇ ਉੱਥੋਂ ਉਹਨਾਂ ਨੇ ਜਿਹੜਾ ਚੈਕਿੰਗ ਦੌਰਾਨ ਜਿਹੜਾ ਡੁਪਲੀਕੇਟ ਨਕਲੀ ਜਿਹੜਾ ਸਮਾਨ ਬਰਾਮਦ ਕੀਤਾ, ਜਿਸ ਸੰਬੰਧੀ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ ਤੇ ਅਗਲੀ ਕਾਰਵਾਈ ਜਿਹੜੀ ਆ ਦੋਸ਼ੀ ਦੇ ਖਿਲਾਫ ਕਰ ਰਹੇ ਹਾਂ।
ਸਰ, ਕਿਹੜਾ ਕਿਹੜਾ ਸਮਾਨ ਜਿਹੜਾ ਉਹ ਉਹਨਾਂ ਕੋਲ
ਇਹ ਜੀ ਆਪਣੇ ਅਹ, ਹਾਰਪਿਕ ਤੇ ਜਿਹੜੇ ਸ਼ੀਸ਼ਿਆਂ ਤੇ ਮਾਰਨ ਵਾਲੇ ਕਲੀਨ ਉਹ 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 ਤੇ ਦੂਸਰਾ ਅ, ਡੈਟੋਲ ਸਾਬਣ ਆ, ਹੋਰ ਇੱਕ ਦੋ ਆਈਟਮ ਇੱਦਾਂ ਦੀਆਂ ਸੀ।
ਕੋਈ ਬੰਦੇ ਕੋਈ ਗ੍ਰਿਫਤਾਰੀ ਹੋਈ?
ਬੰਦੇ ਚ ਹਾਂਜੀ, ਉਹ ਅਸੀਂ ਐਫ I R ਦਰਜ ਕਰਕੇ ਉਹਨਾਂ ਨਾਲ ਹੀ ਇਸ ਨੂੰ ਵਿਸ਼ਾਲ ਜੀ ਨੂੰ, ਮਹਾਜਨ ਜੀ ਨੂੰ ਗ੍ਰਿਫਤਾਰ ਕਰ ਲਿਆ। ਹਾਂਜੀ।